ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡੇ ਨਾਲ ਰਵਨੀਤ ਤੇ ਤੁਸੀਂ ਜੁੜੇ ਹੋ ਡੀਡੀਸੀ ਆਨਲਾਈਨ ਦੇ ਨਾਲ ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ ਗੁਰਦਾਸਪੁਰ ਦੇ ਵਿੱਚ ਉਸ ਵੇਲੇ ਮਾਹੌਲ ਤਣਾਪੂਰਨ ਹੋ ਗਿਆ ਜਦੋਂ ਇੱਕ ਕਲੋਨੀ ਦੇ ਵਿੱਚ ਬਹੁਤ ਜ਼ਿਆਦਾ ਹੰਗਾਮਾ ਹੋ ਗਿਆ ਜਿੱਥੇ ਕਿ ਇੱਕ ਪੁਲਿਸ ਵਾਲੇ ਵੱਲੋਂ ਆਪਣੀ ਪਰਜਾਈ ਅਤੇ ਉਸ ਦੀ ਮਾਂ ਨਾਲ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਉੱਥੇ ਹੀ ਲੜਾਈ ਛਡਾਉਣ ਆਏ ਗਵਾਂਡੀਆਂ ਨੂੰ ਵੀ ਬੁਰੀ ਤਰ੍ਹਾਂ ਕੁੱਟਿਆ ਗਿਆ ਦਾਜੇਟੀ ਪੁਲਿਸ ਵਾਲੇ ਵੱਲੋਂ ਆਪਣੀ ਪਰਜਾਈ ਅਤੇ ਉਸ ਦੀ ਮਾਂ ਨਾਲ ਪੂਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਜਿਸ ਤੋਂ ਬਾਅਦ ਉੱਥੇ ਲੜਾਈ ਛਡਾਉਣ ਵਾਲੇ ਗਵਾਂਡਿਆਂ ਨੂੰ ਵੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਜਿਨ੍ਹਾਂ ਨੂੰ ਆਲੇ ਦੁਆਲੇ ਦੇ ਲੋਕਾਂ ਵੱਲੋਂ ਸਿਵਲ ਹਸਪਤਾਲ ਵਿਖੇ ਇਲਾਜ ਲਈ ਪਹੁੰਚਾਇਆ ਗਿਆ। ਇਹ ਮੇਰਾ ਨਾਮ ਕੀ ਰੰਜੋ ਹੁੰਦਾ 7 ਨੰਬਰ ਸਕੀਮ ਚ ਰਹਿੰਦੀ ਹਾਂ ਮੈਨੂੰ 4 ਮਹੀਨੇ ਹੋ ਗਏ ਆਪਣੇ ਪੇਕੇ ਰਹਿੰਦੀ ਨੂੰ ਤੇ ਮੇਰੇ ਸ ਜੇਠ ਤੇ ਮੇਰੀ ਸੱਸਾ ਆਈ ਹੀ ਤੇ ਨਾਲ ਮੇਰੀ ਜਠਾਣੀ ਹੀ ਆਗੇ ਮੇਰੀ ਸੱਸ ਨੇ ਮੇਰੇ ਕੋ ਕੁੜੀ ਮੈਨੂੰ ਕਹਿੰਦੀ ਕਿ ਤੂੰ ਚੱਲ ਪਹਿਲਾਂ ਵੀ ਕਿਉਂਕਿ 4 ਮਹੀਨੇ ਹੋ ਗਏ ਮੈਨੂੰ ਘਰੋਂ ਕੁੱਟ ਕੇ ਕੁੱਟਿਆ ਹੀ ਤੇ ਮੈਂ ਰਹਿਣ ਆਈ ਤੇ ਫਿਰ ਮਗਰ ਆ ਕੇ ਵੀ ਤੇ 3-4 ਵਾਰੀ ਲੜੀਆਂ ਮੇਰੇ ਬੜੇ ਛੂਟੇ ਸੱਚੇ ਨਾਮ ਲੈ ਘਰ ਵਾਲਾ ਮੇਰੇ ਨਾਲ ਉੱਤੇ ਗੱਲ ਕਰਦਾ ਉਹ ਮੇਰੇ ਨਾਲ ਲੜਿਆ ਨਹੀਂ ਤੇ ਇਹਨਾਂ ਨੇ ਅੱਜ ਆ ਕੇ ਮੇਰੀ ਕੁੜੀ ਲੈ ਕੇ ਮੇਰੀ ਸੱਸ ਕਹਿੰਦੀ ਚੱਲ ਠੀਕ ਆ ਜਿੰਨਾ ਤੇਰਾ ਹੱਕ ਆ ਉਨਾ ਹੱਟ ਵੀਂ ਮੈਂ ਕੁੜੀ ਫੜੀ ਆ ਮੇਰੇ ਜੇਠ ਨੇ ਪਿੱਛੇ ਚਪੇੜ ਮਾਰੀ ਕਹਿੰਦਾ ਤੇਰਾ ਤੇਰੀ ਜਿਆਦਾ ਵਾ ਹੱਡੀ ਵੀ ਹੋਣੀ ਆ ਅਹੀਂ ਅਹੀਂ ਖੜਨੀ ਕਰਨੀ ਆ ਮੈਂ ਤੇ ਲਡੇ ਗਈ ਆ ਮम्मा ਆਇਆ ਮਗਰ ਤੇ ਮम्मा ਵੀ ਉਹਨੂੰ ਕਹਿੰਦੇ ਕਹਿੰਦੇ ਆ ਕੀ ਆ ਘਰ ਕੋਈ ਇਹਨੂੰ ਹੱਥ ਚੁੱਕਣ ਲਈ ਦੋਨਾਂ ਨੇ ਫਿਰ ਵਾਪਸ ਤੇ ਫਿਰ ਮੇਰੀ ਸੱਸ ਵੀ ਪੈ ਗਈ ਮੈਂ ਕੁੜੀ ਫੜੀ ਆ ਕੁੜੀ ਕੋ ਕੇ ਮੈਂ ਬੈੱਡ ਤੇ ਬਿਠਾ ਕੇ ਤੇ ਬਾਅਦ ਫਿਰ ਬੜੀ ਘੋਲਾ ਕਾਲੀ ਕਰ ਕੁਰਸੀ ਵੱਜੀ ਮੇਰੇ ਇੱਥੇ ਮम्मा ਨੂੰ ਵੀ ਬੜਾ ਕੁੱਟਿਆ ਉਹਨੇ ਮੈਨੂੰ ਬੈੱਡ ਤੇ ਲੰਮੇ ਪਾ ਕੁੱਟਿਆ ਕਰਨਪ੍ਰੀਤ ਸਿੰਘ ਆਇਕੋ ਜਾਨ ਲੱਗਾ ਇੱਕੋ ਗੱਲ ਕਹਿੰਦੇ ਕਹਿੰਦਾ ਤੈਨੂੰ ਮੈਂ ਛੱਡਣਾ ਨਹੀਂ ਤੁਹਾਨੂੰ ਤੇ ਵੇਲ ਲਾਂਗਾ ਕਹਿੰਦਾ ਤੇਰੇ ਭਰਾ ਨੂੰ ਵੀ ਆਰਗ ਵੀ ਨਹੀਂ ਸਾਡੇ ਕੋ ਕੋਈ ਸਾਧਨ ਵੀ ਨਹੀਂ ਥੋੜੇ ਦਿਨ ਪਹਿਲਾਂ ਮੇਰੇ ਭਰਾ ਕਰਨਪ੍ਰੀਤ ਸਿੰਘ ਕੀ ਕੰਮ ਦਾ ਪੁਲਿਸ ਦਾ ਇਹ ਸ਼ਾਮੀਆਂ ਹੀ 6-7 ਵਜੇ ਦੀ ਹੁੰਦੀ ਆ। ਹਾਂ ਪੁਲਿਸ ਕੋਈ ਕਰਾਈ ਹੋਇਆ ਆ ਮੇਰੇ ਅਧਿਕਾਰੀ ਪੁਲਿਸ ਆਇਆ ਨਾ ਇਹ ਆਏ ਹੀ ਆਏ ਹੀ ਕਹਿੰਦੇ ਤੁਸੀਂ ਜਾ ਕੇ ਪਹਿਲਾਂ ਪੱਟੀ ਕਰਾਓ। ਬਾਕੀ ਗੱਲ ਬਾਅਦ ਹੋਏਗੀ ਕੋਈ ਕੋਈ ਨਹੀਂ ਗੱਲ ਹੋਈ ਅੱਡਾ ਨਾ ਕਿਸੇ ਦੀ ਨਹੀਂ ਹੋਈ। ਮੇਰੇ ਹੀ ਲੱਗੀ ਆ ਜਿਆਦਾ ਕਿਉਂਕਿ ਮੇਰੇ ਇਹਨੇ ਕੁਰਸੀ ਮਾਰੀ ਨਾ ਮੈਨੂੰ ਇਹਨੇ ਬੈੱਡ ਤੇ ਲੰਮੇ ਪਾ ਕੇ ਕੁੱਟਿਆ ਮੈਨੂੰ ਘਰੇ ਵੀ ਮੇਰੀ ਸੱਸ ਨੇ ਕੁੱਟਿਆ ਹੀ ਨਾਲ ਮੇਰੀ ਨਾਨ ਨੇ। ਇਹ ਕੋਣਾ ਮੋਣਾ ਜਿਵੇਂ ਸੱਤ ਇਹ ਅੱਡਾ ਗਵੰਡੀ ਇਹ ਤੇ ਛਡਾਣ ਆਇਆ ਮੈਨੂੰ ਇਹਨੇ ਮੈਨੂੰ ਬੈੱਡ ਤੇ ਲੰਮੇ ਪਾਇਆ ਹੀ ਇਹਨੇ ਛਡਾਇਆ ਤੇ ਇਹਨੂੰ ਫੜ ਲਿਆ। ਇਨੂੰ ਵੀ ਬਹੁਤ ਕੁੱਟਿਆ ਇਹਨੂੰ ਫਿਰ ਸਾਰੇ ਸਾਰੇ ਲੱਗ ਲੱਗ ਕਲੋਨੀਆਂ ਵਾਲਿਆਂ ਨੇ ਛਡਾਇਆ ਆਣ ਕੇ ਸਾਰੇ ਕੁੱਟਦੇ ਕਿਉਂ ਆ ਤੁਹਾਨੂੰ ਵਜਾ ਕੀ ਕੁੱਟਾਂਗੇ ਕੁੜੀ ਵਜਾ ਮੇਰੀ ਇਹਦੇ ਕੋਈ ਬੱਚਾ ਨਹੀਂ ਹੈਗਾ ਕੁੜੀ ਮੇਰੀ ਹੈ ਕਹਿੰਦਾ ਕੁੜੀ ਜਿੰਨੀ ਤੇਰੀ ਓਨੀ ਹਾਡੀ ਵੀ ਘਰ ਵਾਲਾ ਮੇਰਾ ਬਾਹਰ ਆ ਉਹ ਵੀ ਨਹੀਂ ਹੁਣ ਉਹਨੂੰ ਵੀ ਮੈਂ ਫੋਨ ਤੇ ਦੱਸਿਆ ਉਹ ਅੱਗੋਂ ਮੈਨੂੰ ਹੀ ਬੋਲਣ ਲੱਗਿਆ ਉਲਟਾ ਉਹ ਵੀ ਨਹੀਂ ਸੌਂਦਾ ਔਰ ਉਹਨੂੰ ਇਹ ਝੂਠ ਦੱਸਦੇ ਜੋ ਦੱਸਦੇ ਉਹਨੂੰ ਝੂਠ ਦੱਸਦੇ ਆ ਮੈਂ ਇਹ ਮੰਗ ਕਰਦੀ ਆ ਮੈਨੂੰ ਬਸ ਉਹਨਿੰਨਾਂ ਕੋ ਤਲਾਕ ਤੇ ਬਸ ਇਨਸਾਫ ਚਾਹੀਦਾ ਔਰ ਕੁਛ ਨਹੀਂ ਚਾਹੀਦਾ ਮੇਰੇ ਮੇਰਾ ਭਰਾ ਨੂੰ ਜੇ ਕੁਝ ਵੀ ਹੋ ਗਿਆ ਤੇ ਜ਼ਿੰਮੇਵਾਰ ਕਰਨੋ ਹੋਏਗਾ। ਕੋਈ ਤਾਂ ਨਹੀਂ ਦਾ ਲੈ ਪਰਨਾ ਆ ਪੀ ਕੇ। ਕੁਲਵਿੰਦਰਪੁਰ ਕੀ ਘਟਨਾ ਹੈ? ਉਹ ਰਹਿਣ ਵਾਲੇ 7 ਨੰਬਰਸ ਕੇ ਇੰਜ ਹੀ ਰਹਿਣ ਵਾਲੇ। ਗੱਲ ਪਈ 4-5 ਮਹੀਨੇ ਤੋਂ ਮੇਰੀ ਗੁੜੀਆ ਮੇਰੇ ਕੋਲ ਰਹਿੰਦੀ ਗੁੜੀਆ ਲੈਣ ਆਂਦੇ ਇਹਦੀ ਛੋਟੀ ਜਿਹੜੀ ਡੇਢ ਸਾਲ ਦੀ ਹੈ। ਇਹਨੂੰ ਨਿਗਰ ਰੱਖਦੇ। ਇਹਦੇ ਇਲਜ਼ਾਮ ਵੀ ਬਥੇਰੇ ਲਾਉਂਦੇ ਆ ਪਹਿਲਾਂ ਵੀ ਝੂਠੇ ਸੱਚੇ ਬੜੇ ਇਹਦੇ ਇਲਜ਼ਾਮ ਲਾਏ ਆ ਤੇ ਅੱਜ ਵੀ ਸ਼ਾਮੀ ਆਈ ਇਹਦੀ ਸੱਸ ਆਈ ਆ ਜੇਠ ਤੇ ਨਾਲ ਇਹਦੀ ਠਾਣੀ ਆਈ। ਤੇ ਮੈਂ ਵਾਸ਼ਰੂਮ ਹੀ ਜਦੋਂ ਚਲ ਨੂੰ ਮੈਂ ਵਾਸ਼ਰੂਮ ਚੋਂ ਬਾਹਰ ਆਈ ਇਹਨਾਂ ਨੇ ਇਹਦੇ ਵਾਲ ਬੋਲ ਖਲਾਰੇ ਹੀ ਤੇ ਇਹਨੂੰ ਇਹ ਥੱਲੇ ਹੀ ਤੇ ਜੇਠੇ ਦਾ ਇਹਦੇ ਵਾਲ ਟੁੱਟਣ ਦੇ ਆ ਮੈਂ ਇਹਨੂੰ ਛਡਾਇਆ ਤੇ ਉਹ ਮੇਰੇ ਗਲ ਪੈ ਗਈ ਦੋਵੇਂ ਜਣੇ ਮਾਂ ਪੁੱਤ ਜਿਹਦੇ ਚ ਮੈਂ ਵੀਡੀਓ ਬਣਾਈ ਇਹਨਾਂ ਦੀ ਮੇਰੇ ਕੋਲ ਵੀਡੀਓ ਹੈਗੀ ਆ ਤੇ ਫੋਨ ਭਾਜੀ ਇਹਦੇ ਕੋਲ ਸੀਗਾ ਇਹਨੇ ਫੋਨ ਤੋੜ ਵੀ ਠਾਣੀ ਨੇ ਫੋਨ ਤੋੜਦਾ ਮੇਰੇ ਜੇਠ ਨੇ ਵੀ ਚੁੱਕ ਚੁੱਕ ਥੱਲੇ ਮਾਰਿਆ ਟੁੱਟ ਗਿਆ ਫੋਨ ਟੁੱਟ ਗਿਆ ਜਾਂਦਾ ਫਿਰ ਸਾਡੇ ਗਵੰਡੀ ਨੇ ਆਵਾਜ਼ ਸੁਣੀ ਉਹ ਸਾਨੂੰ ਛਡਾਉਣ ਆਇਆ ਇਹਨੇ ਉਹਨੂੰ ਵੀ ਕੁੱਟਿਆ ਬੇਟਾ ਮੇਰਾ ਘਰ ਨਹੀਂ ਸੀ ਪਰ ਇਹਨੇ ਬੜੀਆਂ ਧਮਕੀਆਂ ਦਿੱਤੀਆਂ ਕਹਿੰਦਾ ਮੇਰਾ ਤੁਸੀਂ ਕੁਝ ਨਹੀਂ ਵਿਗਾੜ ਸਕਦੇ ਮੈਂ ਮਲਾਜਮਾ ਕਹਿੰਦਾ ਕਹਿੰਦਾ ਜਿੱਥੇ ਮਰਜੀ ਚੱਲ ਜਿਓ ਬੜਾ ਗੰਦ ਬੋਲਿਆ ਅੱਗੋਂ ਨਾਲ ਮੇਰੇ ਬੇਟੇ ਨੂੰ ਵੀ ਧਮਕੀ ਦਿੱਤੀ ਹੈ ਆਈਪੀਐਸ ਦਫਤਰ ਦਿਲਪ੍ਰੀਤ ਦੇ ਨਾਲ ਆ ਜੀ ਪੰਜਾਬ ਪੁਲਿਸ ਪਹਿਲਾਂ ਕਹਿੰਦਾ ਨਹੀਂ ਕਿ ਮੈਂ ਆਈਜੀ ਇਹਨਾਂ ਲੱਗਾ ਵਾਂ ਤੇ ਮੈਂ ਤੁਹਾਡਾ ਕੁੱਖ ਨਹੀਂ ਰਹਿਣ ਦੇਣਾ ਫੋਣੇ ਦਿਲਪ੍ਰੀਤ ਨਾਲ ਹੁਣ ਵੀ ਧਮਕੀਆਂ ਉਹੀ ਦਿੰਦਾ ਵਾ ਸਾਨੂੰ ਇੱਥੇ ਵੀ ਆਣ ਕੇ ਇਹਨੇ ਫੇਰ ਧੱਕਾ ਮਾਰਿਆ ਉਹਨੂੰ ਮੇਰੇ ਬੇਟੇ ਨੂੰ ਇਦਾਂ ਵੀਡੀਓ ਬਣੀ ਹੋਈ ਤੇ ਵੀ ਉਹ ਦੁੱਡ ਪੈਂਦੇ ਆ ਮੰਗ ਭਾਜੀ ਇਹੀ ਮੈਂ ਕਰਦੀ ਆ ਕਿ ਮੇਰੀ ਮੇਰੇ ਸਿਰ ਤੇ ਆਦਮੀ ਹੈ ਨਹੀਂ ਆ ਮੈਂ ਬੜੀ ਮੁਸ਼ਕਲ ਬੱਚੇ ਪਾਲੇ ਆ ਟਿਫਨਾ ਦਾ ਮੈਂ ਕੰਮ ਕਰਦੀ ਆ ਤੇ ਮੈਨੂੰ ਗਲਤ ਮਲ ਤੇ ਇਲਜ਼ਾਮ ਮੇਰੇ ਤੇ ਵੀ ਲਾਉਂਦੇ ਆ ਤੇ ਮੇਰੀ ਕੁੜੀਆਂ ਤੇ ਵੀ ਲਾਉਂਦੇ ਆ ਤੇ ਬਸ ਮੰਗ ਇਹ ਹੀ ਆ ਭਾਜੀ ਕਿ ਜੇ ਇਹ ਮੁਲਾਜ਼ਮਾਂ ਤੇ ਆਮ ਬੰਦੇ ਦੀ ਕੋਈ ਜ਼ਿੰਦਗੀ ਨਹੀਂ ਹੈਗੀ ਜੇ ਮੁਲਾਜ਼ਮਾਂ ਤੇ ਸਾਡੀ ਵੀ ਕੋਈ ਜ਼ਿੰਦਗੀ ਹੈ ਨਾ ਇਹ ਥੋੜੀ ਕਿ ਸਾਡੀ ਕੋਈ ਇੱਜ਼ਤ ਨਹੀਂ ਰਿਸਪੈਕਟ ਨਹੀਂ ਆ ਸਾਨੂੰ ਇਨਸਾਫ ਦਿੱਤਾ ਜਾਵੇ ਇਹੋ ਜਿਹੇ ਗੰਦੇਆ ਬੰਦਿਆਂ ਕੋਲੋਂ ਕਿਉਂਕਿ ਇਹਦੀ ਮਾਂ ਦੇ ਵੀ ਇੰਨੇ ਡਰਾਮੇ ਆ ਤੀਜੇ ਦਿਨ ਨੂੰ ਕਦੀ ਪੈਰਾਲਾਈਜ਼ ਹੋ ਜਾਂਦਾ ਕਦੀ ਕੁਛ ਕਹਿੰਦੀ ਜੋ ਕੁਛ ਹੁੰਦਾ ਤੇਰੀ ਕੁੜੀ ਦੀ ਵਜ੍ਹਾ ਨਾਲ ਹੁੰਦਾ ਭਾਈ ਇਹ ਇਹਨਾਂ ਦੇ ਗਵਾਂਢੀ ਸਾਨੂੰ ਪਤਾ ਰੋਜ਼ ਹੀ ਆਣ ਕੇ ਧਮਕੀ ਭਾਈ ਮੇਰਾ ਨਾਮ ਕਿਸ਼ਨੂ ਨਈਆ ਜੇ ਭਾਈ ਇਹ ਸਾਹਮਣੇ ਮੈਂ ਅੰਦਰ ਮੈਂ ਪੂਜਾ ਕਰੰਦੇ ਹਾਂ ਹਰ ਮਨਾ ਮੈਂ ਪੂਜਾ ਕਰਦਾ ਪਿਆ ਹਾਂ ਤੇ ਇਹ ਸਤਨਸਿਬ 16 ਨੰਬਰ ਬਲੌਗ ਮੇਰਾ 5 ਨੰਬਰ ਫਲੈਟ ਆ ਤੇ ਮੈਂ ਮਾਨਾ ਪੂਜਾ ਪਰਮਾਣੇ ਮੈਂ ਮੈਂ ਬਾਹਰ ਖੜਖੜ ਜੀ ਹੁਣ ਮੈਂ ਭਾਈ ਕੋਲ ਤੇ ਵਜਾ ਬਰਬਸਾ ਕਈਆਂ ਨੇ ਜਦੋਂ ਵੇਖਿਆ ਬਾਹਰ ਅਪਚਰ ਲੜੇ ਕਰਦੇ ਹੀ ਤੇ ਮੈਂ ਮੈਂ ਭਾਈ ਨੂੰ ਕਿਹਾ ਮੈਂ ਭਾਈ ਪੁਲਸਰ ਪੁਲਸਰ ਦਾ ਤੁਰੀ ਪਿੱਤੀ ਦੀ ਉਹਨੇ ਉਹਨੇ ਪਿੱਛੇ ਕੀਤਾ ਹੀ ਆ ਉਹਨੇ ਮੈਨੂੰ ਮਾਰਨਾ ਸ਼ੁਰੂ ਕਰਤਾ ਮੈਂ ਮੈਂ ਕੋਈ ਮੈਂ ਦਰਵੇ ਲੱਗੇ ਵਜ ਨਹੀਂ ਸਕਦਾ ਕਿ ਮੈਂ ਪੂਜਾ ਪਾਠ ਕਰਦਾ ਹਾਂ ਮਨਲੀ ਪੂਜਾ ਕਰਦਾ ਉਹਨੇ ਫੇਰ ਮੈਨੂੰ ਜਿੱਤੇ ਕੁੱਟਣਾ ਸ਼ੁਰੂ ਕਰਦਾ ਮੈਂ ਕੋਸ਼ਿਸ਼ ਕਰਦਾ ਬਸ ਮੈਂ ਜੰਗਲੇ ਵਿੱਚ ਮੈਂ ਧੋਲ ਫਸਾ ਗਿਆ ਉੱਥੇ ਆਪਣੇ ਬੂਟ ਮਦੇ ਵਿੱਚ ਪਸੀ ਟੋਟੀਆਂ ਦੀਆਂ ਮੇਰੀਆਂ ਮਿਸਾਲ ਤੇ ਆਣ ਕਿਹਦੇ ਫਾਇਟ ਕਰ ਤੱਕੋ ਇਹ ਹੈ ਦਾ ਉਹ ਉਹ ਨਾਲ ਵੀ 80 ਫੁੱਟ ਹੈ ਹਾਂ ਉਹਨਾਂ ਵੀ ਕੁਟਿਆ ਉਹਨਾਂ ਦੇ ਚੜੀ ਉਹ ਛੋਟੀ ਭਣੀ ਵੀ ਆਪਣੇ ਵੀਰ ਲੱਗਦੀ ਹੈ ਉਹਦੇ ਤੋਂ ਸਾਰਾ 파ੜੇ ਦਾ ਮੱਥਾ 파ੜੇ ਦਾ ਤੋਂ ਦੀਦੀ ਨੂੰ ਦੀਦੀ ਨੂੰ ਚੰਗਾ ਠੋਡ ਫਰੇਦਾ ਉਹਨਾਂ ਦੇ ਵੀ ਬੂਟਾ ਨਾਲ ਪੁਲਸਾਰ ਬੂਟੇ ਦਾ ਪਤਾ ਕੱਢ ਕੇ ਦੇ ਹੈਵੀ ਹੁੰਦੇ ਆ ਉਹਨਾਂ ਚੰਗਾ ਮਾਰਿਆ ਉਹਨਾਂ ਨੇ ਬੈਗ ਤੇ ਚੁੱਕ ਕੇ ਮਾਰਨ ਦੇ ਹੀ ਮੈਂ ਮੈਂ ਤਾਂ ਬਾਹਰ ਹੋ ਜਾ ਕੇ ਬਚ ਬਲੂਕ ਕਿੰਨੇ ਕਿੰਨੇ ਜਣੇ ਅੱਠ ਨੌ ਜਣੇ ਨੇ ਫਟ ਕੇ ਉਹਨਾਂ ਨੇ ਮੈਨੂੰ ਫੇਰ ਛੱਡਾਇਆ ਤੇ ਮੈਨੂੰ ਕੋਠੇ ਉੱਪਰ ਉੱਪਰ ਭਜਾਤਾ ਉਹਨਾਂ ਨੇ ਮੇਰਾ ਤਾਂ ਫੋਨ ਮੇਰਾ ਮੋਬਾਈਲ ਵੀ ਚੁੱਕੇ ਲੈ ਗਏ ਤਾਂ ਮੇਰਾ ਦੂਜ ਮੇਰਾ ਮੋਬਾਈਲ ਜੋ ਖੋਇਆ ਗਿਆ ਦਾ ਵਾ ਕਿ ਕਿਸ ਕਹਿਦੇ ਜਿਸ ਹੇ ਤੱਕ ਹਲੇ ਤੋਂ ਪੂਲਸ ਵਾਲ ਨੂੰ ਕਿਹਾ ਸੀ ਤੱਕ ਆਏ ਆਏ ਮੇਰੇ ਹੁਣ ਹੋ ਗਏ ਆ ਬਸ ਕੀ ਮੰਗ ਕਰ ਰਿਹਾ ਮੰਗ ਰਹੀ ਹਾਂ ਜਿਹੜੀ ਕਿ ਮੇਰਾ ਮੇਰੇ ਮੈਂ ਮੇਰੇ ਮੋਬਾਈਲ ਤੇ ਜਿਹੜੀ ਕੁਰੀਅਰ ਨਾਲ ਹੋਇਆ ਉਹ ਤੇ ਅੱਲਾ ਦੀ ਗਲਤੀ ਹੈਗੀ ਆ ਪਰ ਮੇਰਾ ਕੀ ਮੇਰਾ ਕੀ ਕਸੂਰ ਜਿਹੜਾ ਮਨੂੰ ਮਟਾ ਮਾਰਿਆ ਮਨੂੰ ਮਾਰਿਆ ਮੈਂ ਸਿੱਧੀ ਕਹਾਂ ਮੈਂ ਤੇ ਉਹ ਅਦੀ ਬਰਖਲਾਫ ਹਾਂ ਨਾ ਇਹ ਤੇ ਦਰੂਪੇ ਤੂੰ ਜਿਹੜੀ ਜਿਮਾਂਡ ਹੈ ਨਾ ਇਹ ਅੱਲਾ ਨੂੰ ਪਤਾ ਲੱਗੇ ਕਿਉਂਕਿ ਮੈਂ ਵੀ ਬੈਂਕ ਦੇ ਵਿੱਚ ਸਾਡੀ ਕੈਸ਼ੀਰ ਆ ਬੇਰੀ ਇਨਸਪੈਕਟਰ ਬਲੌਗ ਚ ਕਹੇ ਨਹੀਂ ਕੋਈ ਪੁਛਲੂ ਮੈਂ ਕਦੀ ਕਿਸੇ ਨੂੰ ਕੋਈ ਮਾੜੀ ਗੱਲ ਕੀਤੀ ਹੋਵੇ ਕਦੀ ਕਿਸੇ ਫਾਲਤੂ ਕਦੀ ਬੋਲਿਆ ਨਹੀਂ ਆ ਪਰ ਇਹਨਾਂ ਜੇਸਾ ਉਹਨੇ ਕੀਤਾ ਵਾ ਬੜੀ ਮਾੜੀ ਇਹਨੇ ਕੀਤੀ ਕਿ ਪੁਲਿਸ ਵਾਲੇ ਧੋਸ ਚ ਬੰਦਾ ਪਿਆ ਵਾ ਪੁਲਿਸ ਨੇ ਧੋਜਿਆ ਜੀ ਨੂੰ ਬੰਦਾ ਫਿਰ ਦੇਖੋ ਕੂਰਸਾ ਕਰਨਾ ਇਹ ਵੀ ਕਰ ਸਕਦੇ ਆ ਪਰ ਅਸੀਂ ਇਸ ਚੰਮੇ ਪੈਰ ਨਹੀਂ ਚੰਦੇ ਕਿਉਂ ਮੈਂ ਬਕਰੀ ਸਰਕਾਰੀ ਨੌਕਰੀ ਕਰਦਾ ਤਕਰੀ ਵਿੱਚ ਮੈਨੂੰ ਆਪਣੀ ਨੌਕਰੀ ਪਿਆਰੀ ਹੈ ਹੁਣ ਮੈਂ ਇਹ ਮੰਗਦਾ ਪ੍ਰਸ਼ਾਸਨ ਤੋਂ ਕਿ ਅੰਦਰ ਅੰਦਰ ਪੂਰਾ ਅਨੁਗਮਨ ਕਰੋ ਤੇ ਜਿਹੜਾ ਮੇਰਾ ਮੋਬਾਈਲ ਵੀ ਨਾਲ ਦਿਵਾਵੋ ਅਹੇ ਤੇ ਭਾਜੀ ਆਪ ਬੜੇ ਪਰੇਸ਼ਾਨ ਆ ਕਿਉਂਕਿ ਇਹਨਾਂ ਨੂੰ ਆਣ ਕੇ ਰੋਜ਼ ਹੀ ਧਮਕੀਆਂ ਦਿੰਦੇ ਨੇ ਮਾਰਕੁੱਟ ਕਰਦੇ ਨੇ ਅਹੀਂ ਲਾਗੇ ਗਵਾਂਢੀ ਆਹੀਂ ਵੀ ਇਡੀ ਟਟ ਬਹੁਤ ਹੁੰਨੇ ਆ ਸਾਨੂੰ ਪਤਾ ਗੰਦ ਬਹੁਤ ਬੋਲਦੇ ਨੇ ਬਹੁਤ ਜ਼ਿਆਦਾ ਇੱਥੇ ਵੀ ਆਣ ਕੇ ਹਸਪੀਟਲ ਚ ਆਣ ਕੇ ਧਮਕੀਆਂ ਦੇਣ ਡਿਆ ਆ ਬਾਕੀ ਇਹ ਜਿੱਦਾਂ ਮਿਹਨਤ ਕਰਕੇ ਆਪਣੇ ਬੱਚੇ ਪਾਲਾਂਦੇ ਸਾਨੂੰ ਪਤਾ ਆ ਗਲਤ ਇਲਜ਼ਾਮ ਲਾਉਂਦੇ ਨੇ ਕੀ ਗੱਲ ਹੋਈ ਆ ਗੱਲ ਇਹ ਹੀ ਹੋਈ ਆ ਕਿ ਸ਼ਾਮੀ ਆਏ ਆ ਤੇ ਕੁੜੀ ਖੋਂਦੇ ਹੀ ਕੁੜੀ ਨੂੰ ਖੜਦੇ ਆ ਪੋਤਰੀ ਨੂੰ ਤੇ ਇਹ ਨੋ ਨਹੀਂ ਚੰਗੀ ਲੱਗਦੀ ਕੁੜੀ ਨੂੰ ਖੋਖਾ ਖੜਦੇ ਸਾਡੇ ਸਾਹਮਣੇ ਵੀ ਕਈ ਵਾਰ ਆਂਦੇ ਰਹੇ ਕੁੱਟਦੇ ਰਹੇ ਆ ਕੁੜੀ ਲੈ ਜਾਣੀ ਖੋ ਕੇ ਫੇਰ ਛੱਡ ਜਾਣੀ ਆ ਲੈ ਜਾਣੀ ਆ ਖੋ ਕੇ ਛੱਡ ਜਾਣੀ ਆ ਕਿੰਨਾ ਕੱਜ ਕੀ ਕੋ ਪਹੁੰਚ ਜੁ ਗਏ ਆ ਕੁੜੀ ਹੋਈ ਆ ਕੁੜੀ ਦੀ ਮੰਮਾ ਆਇਆ ਉਹ ਭਾਜੀ ਛਿੜਾਨ ਲੱਗੇ ਸੀ ਆਪਾਂ ਦਾ ਕੋਈ ਬਲੌਗ ਚ ਨਹੀਂ ਹੈਗੇ ਸੀ ਤੇ ਸਾਡੇ ਮਗਰੋਂ ਹੀ ਇਹ ਹਾਸਾ ਹੋਇਆ ਵਾ ਅਸੀਂ ਜਦੋਂ ਆਏ ਕੁੱਟ ਮਾਰ ਕੇ ਚੱਲ ਗਏਗੇ ਸੱਟਾਂ ਕਿੰਨੀਆਂ ਲੱਗੀਆਂ ਸੱਟਾਂ ਬਹੁਤ ਲੱਗੀਆਂ ਭਾਜੀ ਇਹਨਾਂ ਦੇ ਅਸੀਂ ਚੋਕ ਕੇ ਲਿਆਏ ਇਹਨਾਂ ਨੂੰ ਨਹੀਂ ਚੋਕ ਕੇ ਜਾਂਦਾ ਸੱਟਾਂ ਬਹੁਤ ਕਾਫੀ ਲੱਗੀਆਂ ਨੇ ਸੱਟਾਂ ਬਹੁਤ ਲੱਗੀਆਂ ਨੇ ਕੁੜੀ ਦੇ ਟਾਂਕੇ ਲੱਗੇ ਹੋਏ ਅਮਰਜੀਤ ਕੋਰ ਮਸਤਾਬਾ ਕੀ ਗੱਲ ਬਤਾਈਏ ਕੋਈ ਗੱਲ ਨਹੀਂ ਹੋਈ ਐ ਆਪਣੀ ਪਹਿਲਾਂ ਹੀ ਘਰੋਂ ਰੁਸ ਕੇ ਆਈ ਐ ਅੱਜ ਮੈਨੂੰ ਲੈਣ ਗਈ ਛੋਟੀ ਜੀ ਨੋ ਮੇਰੀ ਕੀ ਨਾਮ ਆਦਾ ਕਿਰਨ ਜੋਤ ਕਿੱਥੋਂ ਜਾਂਦੇ ਆ ਵੈਨ ਵਾਲੇ 7 ਨੰਬਰ ਸਕੀਮ ਕੀ ਗੱਲ ਬਤਾਈਏ ਗੱਲ ਕੋਈ ਨਹੀਂ ਹੋਈ ਲੈਣ ਹੀ ਆਈ ਮੈਨੂੰ ਛੋਟੀ ਜੀ ਬੇਟੀ ਆ ਨਹੀਂ ਮਿਲਣ ਦਿੰਦੇ ਸਾਨੂੰ ਮੈਂ ਸਿਰਫ ਉਹਨੂੰ ਲੈਣ ਆਈ ਆ ਚੱਲ ਇਹਨਾਂ ਨੇ ਦੀ ਮਦਰ ਨੇ ਟੁੰਡੀ ਲਗਾ ਲਈ ਅੰਦਰੋਂ ਤੇ ਇੱਕ ਬੰਦਾ ਸੀਗਾ ਅੰਦਰ ਉਹ ਨਾਲ ਆਇਆ ਹੋਇਆ ਉਨੇ ਹੁਣ ਆਪਣੇ ਸੱਟਾਂ ਲਾਈਆਂ ਉਹਨੇ ਵੀ ਮੈਨੂੰ ਬਹੁਤ ਮਾਰਿਆ ਗੁੱਟਿਆਂ ਇਹਨਾਂ ਤਿੰਨਾਂ ਨੇ ਮਾਰਿਆ ਗੁੱਟਿਆਂ ਮੈਨੂੰ ਬਹੁਤ ਜ਼ਿਆਦਾ ਸਾਰਿਆਂ ਨੇ ਵੇਖਿਆ ਬਾਹਰ ਮੇਰੇ ਵਾਲ ਬੂਈ ਬੁੱਟੇ ਇਹਨਾਂ ਨੇ ਕਾਫੀ ਮਾਰ ਘਟਾਈ ਕੀਤੀ ਉੱਥੇ ਉਹ ਕਹ ਰਹੇ ਕਿ ਸਾਡਾ ਮਾਰੂ ਰਾਈ ਸਰ ਝੂਠ ਜੋ ਮਰਜੀ ਬੋਲੀ ਜਾਣਾ ਝੂਠ ਦਾ ਕੀ ਆ ਬੰਦੇ ਪਲਾਈ ਰਹੇ ਮਾਰ ਹਾਂਜੀ ਪਹਿਲਾਂ ਹੀ ਉਹ ਬੰਦਾ ਅੰਦਰ ਸੀਗਾ ਕਹ ਰਹੇ ਕਿ ਕੋਈ ਮੁਲਾਜ਼ਮ ਆਇਆ ਤੁਹਾਡੇ ਨਾਲ ਕਿ ਡੀਜੀਐਨ ਕੁਝ ਕਹਾਈਓ ਮੇਰੇ ਬੇਟਾ ਆ ਗੱਡੀ ਚਲਾ ਕੇ ਸਾਨੂੰ ਲੈਣ ਆਏ ਅਸੀਂ ਲੜਨ ਥੋੜੀ ਆਏ ਹਾਂ ਬੱਚਾ ਲੈਣਾ ਸੀ 7 ਨੰਬਰ ਸਟੇਸ਼ਨ ਚ ਰਹਿੰਦੇ ਜੀ ਕਾਫੀ ਸਮੇਂ ਤੋਂ ਲੜਦਾ ਨਹੀਂ ਤੇ ਮੇਰੀ ਬੇਟੀ ਰਹਿੰਦੀ ਹੈ ਉੱਥੇ ਆਪਣੇ ਘਰ ਵਾਲੇ ਨਾਲ ਕਾਫੀ ਟਾਈਮ ਤੋਂ ਐਕਸੀਡੈਂਟ ਹੋਇਆ ਸੀਗਾ ਤੇ ਅਸੀਂ ਉੱਥੇ ਨਹੀਂ ਸੀਗੇ ਹੁਣ ਅਸੀਂ ਅੱਜ ਘਰੋਂ ਹੀ ਲੈਣ ਆਏ ਆ ਇਹਨੂੰ ਮੇਰੇ ਬੇਟੇ ਦਾ ਬਾਹਰੋਂ ਫੋਨ ਆਇਆ ਗੱਲ ਹੋਈ ਮੇਰੇ ਕੋਲ ਰਿਕਾਰਡਿੰਗ ਪਈ ਹੈ ਕਿ ਮੈਨੂੰ ਲੈਣ ਜਾਣਾ ਮੇਰਾ ਨਹੀਂ ਦਿਲ ਲੱਗਦਾ ਛੋਟੀ ਬੇਟੀ ਤਰ੍ਹਾਂ ਤੁਸੀਂ ਕਿੰਨੇ ਕਦੇ ਲੈਣ ਗਏ ਸੀ ਟਾਈਮ ਨਹੀਂ ਨਹੀਂ ਲੋਯਾ ਤੂੰ ਮੈਂ ਫਿਰ ਵੀ ਮਨ ਲਿਆ ਤੁਸੀਂ ਲੈ ਕੇ ਕੁਝ ਆਮ ਦਾ ਟਾਈਮ ਹੋਵੇ ਜਿਉਂ ਤੁਹਾਡੇ ਨਾਲ ਗੱਲ ਹੋਈ ਹੈ ਨਾ ਕਿੰਨੇ ਕੋਈ 7 ਵਜੇ ਦਾ ਟਾਈਮ ਹੀ ਸ਼ਾਇਦ ਹਾਂਜੀ ਮੈਂ ਡਾਕਟਰ ਨਿਕਿਤਾ ਐਮਰਜੈਂਸੀ ਮੈਡੀਕਲ ਆਫੀਸਰ ਸਿਵਲ ਹਸਪੀਟਲ ਗੁਰਦਾਸਪੁਰ ਤੋਂ ਸਕੀਮ ਨੰਬਰ 7 ਦਾ ਤੁਹਾਡੇ ਕੋਲ ਝਗੜੇ ਦਾ ਕੇਸ ਆਇਆ ਹੈ ਉਹਨਾਂ ਦੀ ਐਮਰਜੈਂਸੀ ਚ ਟ੍ਰੀਟਮੈਂਟ ਚੱਲ ਰਹੀ ਹੈ ਮੈਡਮ ਸੋਮਾ ਪਾਸੇ ਉਹ ਇਹ ਸੈਟਅਪ ਨਹੀਂ ਗਿਆ ਨਿਕਾ ਹਾਂਜੀ ਦੋਨਾਂ ਦੇ ਪਾਰਟੀ ਵੀ ਇੱਥੇ ਆ ਐਂਟੀ ਪਾਰਟੀ ਵੀ ਇੱਥੇ ਆ ਮੈਡਮ ਕੋ ਸੀਰੀਅਸ ਤੇ ਨਹੀਂ ਹੋਇਆ ਦੋਵਾਂ ਨੂੰ ਨਹੀਂ ਨਹੀਂ ਸੀਰੀਅਸ ਕੁਛ ਨਹੀਂ ਹੈ ਦੋਨਾਂ ਦੇ ਸਿੰਪਲ ਸੱਟਾਂ ਹੀ ਲੱਗੀਆਂ ਹੋਈਆਂ ਐ ਇੱਕ ਇੱਕ ਹੋਈ ਕਹਿੰਦੇ ਜਿਨ੍ਹਾਂ ਦੀ ਕੋਈ ਪਸਲੇ ਵਗੈਰਾ ਟੁੱਟੀਆਂ ਜਾਂ ਕੋਈ ਪਸਲੇ ਹਜੇ ਤੱਕ ਕਿਸੇ ਦੀ ਟੁੱਟੀ ਲੱਭ ਨਹੀਂ ਰਹੀ ਹੈਗੀ ਜੇ ਲੋਡ ਪੈਗੀ ਤਾਂ ਐਕਸਰੇ ਕਰਾ ਕੇ ਦੇਖਾਂ ਠੀਕ ਹੈ ਜੀ